ਤੁਸੀਂ ਦੇਖੋ, ਦੋ ਨੌਜਵਾਨ ਜੋ ਯੂਐਸਏ ਤੋਂ ਵਾਪਸ ਗਏ ਸੀ, ਉਹਨਾਂ ਦੇ ਉੱਪਰ ਝੂਠੇ ਪੁਲਿਸ ਕੇਸ ਬਣਾ ਕੇ ਜੇਲ੍ਹ 'ਚ ਕਰਤਾ ਬੰਦ। ਉਹਨਾਂ ਦੀਆਂ ਮਾਵਾਂ ਰੋਂਦੀਆਂ ਨੇ, ਤੁਸੀਂ ਸੁਣੋ ਕੀ ਕਹਿੰਦੀਆਂ ਨੇ।
ਇਹ ਭਗਵੰਤ ਮਾਨ ਜੀ, ਸਾਡੇ ਬੱਚੇ ਦੇ ਦਿਓ। ਭਗਵੰਤ ਮਾਨ ਜੀ, ਸਾਡੇ ਬੱਚੇ ਦੇ ਦਿਓ। ਭਗਵੰਤ ਮਾਨ ਜੀ, ਬੇਨਤੀ ਕਰੋ ਭਗਵੰਤ ਮਾਨ ਅੱਗੇ, ਸਾਡੇ ਬੱਚੇ ਦੇ ਦਿਓ। ਭਗਵੰਤ ਮਾਨ ਜੀ, ਸਾਡੇ ਬੇਨਤੀ ਆ ਤੁਹਾਡੇ ਅੱਗੇ, ਸਾਡੇ ਬੱਚੇ ਦੇ ਵਿੱਚ ਹੋਵੇ। ਸਾਡੇ ਬੱਚੇ ਨੇ ਕੁਛ ਨਹੀਂ ਕੀਤਾ।
ਕਹਿੰਦੇ ਅੱਜ ਕੋਰਟ 'ਚ ਪੇਸ਼ ਕਰਨ ਆਏ ਸੀ, ਕੀ ਕਹਿੰਦੇ?
ਸਾਨੂੰ ਕੁਝ ਬੱਚੇ ਨਹੀਂ ਬੁਲਾਏ ਗਏ, ਸਾਨੂੰ ਬੱਚੇ ਨਾਲ ਨਹੀਂ ਬੁਲਾਇਆ।
ਉਹ ਸਾਈਨ ਲੈ ਕੇ ਲੰਘ ਗਈ।
ਬੇਕਸੂਰ ਬੱਚੇ ਨੇ ਸਾਡੇ, ਧੱਕੇ ਮਾਰ ਕੇ ਸਾਡੇ ਬੱਚਿਆਂ ਨੂੰ ਲੈ ਕੇ ਗਏ ਨੇ। ਉਹ ਇੰਡੀਆ ਦੇ ਪਤਾ ਨੀ ਕੀ ਕੀ ਜ਼ੁਲਮ ਕੀਤੇ ਨੇ ਸਾਡੇ ਬੱਚਿਆਂ ਨਾਲ। ਸਾਡੇ ਬੱਚਿਆਂ ਨੇ ਹੁਣ ਵੀ ਸਾਡੇ ਬੱਚਿਆਂ ਨੂੰ ਭਗਵੰਤ ਮਾਨ ਸੁਣ ਲਾ, ਭਗਵੰਤ ਮਾਨ, ਸਾਡੇ ਬੱਚੇ ਮਿਲਾ ਦੋ। ਉਹ ਭਗਵੰਤ ਮਾਨ, ਉਹ ਭਗਵੰਤ ਮਾਨ।
ਇਹਨਾਂ ਨੇ ਫੜੇ, ਇਹਨਾਂ ਨੇ ਫੜੇ ਹੋਏ ਨੇ ਕੱਲ ਦੇ।
ਹਾਂ।
ਰਿਪੋਰਟ ਹੋ ਗਿਆ ਇਹਨੇ ਅਮਰੀਕਾ ਤੋਂ।
ਅੱਛਾ, ਕੀ ਕੀ ਹੁਣ ਕੀ ਬਣਿਆ ਫਿਰ ਕੀ?
ਕੇਸ ਬਣਾ ਕੇ ਇਹਨਾਂ ਨੇ ਅੰਦਰ ਕੀਤਾ, ਸਾਨੂੰ ਮਿਲਣ ਤੱਕ ਨਹੀਂ ਦਿੱਤਾ। ਮਿਲਣ ਤਾਂ ਦਿਓ ਸਾਨੂੰ ਘੱਟੋ ਘੱਟ।
ਅੱਛਾ।
ਮਿਲਣ ਤਾਂ ਦਿਓ। ਇੰਨਾ ਵੀ ਸਰਕਾਰ ਮਰ ਗਈ ਹੈ, ਕੁਝ ਵੀ ਨਹੀਂ ਕਰ ਸਕਦੀ, ਮੁਲਾਜ਼ਮਾਂ ਨੂੰ ਵੀ ਕਹਿ ਸਕਦੀ। ਇਹ ਕਰਾਣਾ ਦਿੱਲੀ ਵਾਲਾ ਹਾਲ ਇੱਥੇ ਕਰਾਣਾ ਕੋਈ ਚੱਲ।
ਮੈਂ ਤੇ ਮੇਰੇ ਮਦਰ ਗਏ ਸੀ ਪੁੱਛਣ ਬਾਰੇ। ਅਸੀਂ ਮੈਂ ਜਿਸ ਤਰ੍ਹਾਂ ਗੱਲ ਸ਼ੁਰੂ ਕੀਤੀ, ਮੈਂ ਕਿਹਾ ਜੀ ਅਸੀਂ ਪ੍ਰਦੀਪ ਸਿੰਘ, ਸੰਦੀਪ ਸਿੰਘ ਜੀ ਦੇ ਮੈਂ ਬ੍ਰਦਰ ਹਾਂ, ਮੇਰੇ ਮਾਤਾ ਜੀ ਨੇ ਉਹਨਾਂ ਦੇ, ਤੇ ਇਹ ਉਹਨਾਂ ਨੂੰ ਪਤਾ ਲੱਗਿਆ ਡਿਪੋਰਟ ਹੋ ਕਰਾਏ ਨੇ, ਅਸੀਂ ਉਹਨਾਂ ਨੂੰ ਮਿਲਣਾ ਚਾਹੁੰਦੇ ਹਾਂ। ਉਹ ਕਹਿੰਦੇ ਜੀ ਉਹ ਤਾਂ ਕੱਲ੍ਹ ਨੂੰ ਮਿਲਿਓ ਤੁਸੀਂ ਆ ਕੇ। ਅਸੀਂ ਕਿਹਾ ਜੀ ਅਸੀਂ ਅਸੀਂ ਨੀਲਪੁਰ ਗੰਡਾ ਖੇੜੀ ਗਏ ਨਹੀਂ, ਉੱਥੇ ਖੰਡਾ ਖੇੜੀ ਗਏ ਸੀ ਪਤਾ ਕਰਨ। ਉਹ ਸਾਨੂੰ ਕਹਿੰਦੇ ਕਿ ਬੱਚੇ ਤੁਹਾਡੇ ਉਰੇ ਨਹੀਂ ਹੈਗੇ ਸਾਡੇ ਕੋਲ, ਉਹ ਨੀਲਪੁਰ ਚਲੇ ਗਏ ਨੇ, ਜਾਂ ਉੱਥੋਂ ਦੇ ਨੇੜੇ ਤੇੜੇ ਸਟੇਸ਼ਨ ਤੇ ਪਤਾ ਕਰੋ, ਉੱਥੇ ਹੋਣੇ ਨੇ। ਪਰ ਸਾਨੂੰ ਪਤਾ ਹੀ ਵੀਰ ਜੀ ਇਸ ਥਾਣੇ ਦੇ ਵਿੱਚ ਨੇ ਸਾਡੇ।
ਧੱਕੇ ਮਾਰ ਕੇ ਸਾਡੇ ਬੱਚਿਆਂ ਨੂੰ ਲੈ ਕੇ ਗਏ ਨੇ। ਉਹ ਇੰਡੀਆ ਦੇ ਪਤਾ ਨੀ ਕੀ ਕੀ ਜ਼ੁਲਮ ਕੀਤੇ ਨੇ ਸਾਡੇ ਬੱਚਿਆਂ ਨਾਲ। ਸਾਡੇ ਬੱਚਿਆਂ ਨੇ ਹੁਣ ਵੀ ਸਾਡੇ ਬੱਚਿਆਂ ਨੂੰ ਭਗਵੰਤ ਮਾਨ ਸੁਣ ਲਾ, ਭਗਵੰਤ ਮਾਨ, ਸਾਡੇ ਬੱਚੇ ਮਿਲਾ ਦੋ।
ਇਹ ਨੌਜਵਾਨਾਂ ਤੇ ਕੇਸ ਕੀ ਬਣਾਇਆ? ਕਿਉਂਕਿ ਡੇਢ ਸਾਲ ਪਹਿਲਾਂ ਦੀ ਗੱਲ ਆ, ਇਹ ਨੌਜਵਾਨ ਕਿਸੇ ਭਈਏ ਕੋਲੋਂ ਸੌਦਾ ਲੈ ਰਹੇ ਸੀ। ਉਹ ਭਈਏ ਦੀ ਪਹਿਲਾਂ ਕਿਸੇ ਨਾਲ ਲੜਾਈ ਹੋਈ ਸੀ, ਭਈਆਂ ਦੇ ਨਾਲ ਹੀ। ਉਹ ਜਦੋਂ ਨੌਜਵਾਨ ਉੱਥੇ ਖੜਾ ਸੀ, ਉਹਦੇ ਨਾਲ ਕਿਤੇ ਗੱਲਬਾਤ ਉਹਦੀ ਹੋ ਰਹੀ ਸੀ, ਸੌਦਾ ਲੈ ਰਿਹਾ ਸੀ, ਉਧਰੋਂ ਦੂਜੇ ਭਈਏ ਆ ਗਏ ਜਿਹੜੇ ਜਿਨ੍ਹਾਂ ਨਾਲ ਉਹਦੀ ਪਹਿਲਾਂ ਲੜਾਈ ਹੋਈ ਸੀ। ਉਹ ਆਪੋ ਵਿੱਚ ਹੀ ਲੜਨ ਲੱਗ ਗਏ। ਇਹ ਭੱਜਿਆ ਆ ਡਰਦਾ ਤੇ ਉੱਥੇ ਹੋ ਗਿਆ ਕਤਲ, ਇੱਕ ਭਈਆ ਕੋਈ ਮਰ ਗਿਆ। ਉਹਦਾ ਕੇਸ ਚੱਕ ਕੇ ਇਹਦੇ ਜੁਮੇ ਪਾ ਦਿੱਤਾ ਨੌਜਵਾਨਾਂ ਦੇ ਉੱਤੇ, ਬਲਕਿ ਇਹਨਾਂ ਦਾ ਕੋਈ ਵੀ ਲੈਣਾ ਦੇਣਾ ਨਹੀਂ ਸੀ ਇਹ ਨੌਜਵਾਨਾਂ ਦਾ। ਇਹਨਾਂ ਜੁਮੇ ਉਹ ਕੇਸ ਪਾ ਦਿੱਤਾ ਭਗਵੰਤ ਮਾਨ ਦੀ ਗੰਦੀ ਪੁਲਿਸ ਨੇ, ਕਿਉਂਕਿ ਭਗਵੰਤ ਮਾਨ ਪੰਜਾਬੀਆਂ ਦਾ ਦੁਸ਼ਮਣ ਆ, ਬਿਹਾਰੀਆਂ ਦਾ ਹਮਾਇਤੀ ਆ। ਆ ਇੱਕ ਜਾਦਵ ਆ ਡੀਜੀਪੀ, ਉਹ ਵੀ ਬਿਹਾਰ ਦਾ, ਉਧਰ ਦਿੱਲੀ ਵਾਲਾ ਭਈਆ ਵੀ ਬਿਹਾਰੀ, ਇਹ ਬਿਹਾਰੀਆਂ ਦਾ ਹਮਾਇਤੀ ਭਗਵੰਤ ਮਾਨ।
ਪਹਿਲਾਂ ਤੁਸੀਂ ਦੇਖੋ, ਗਰੀਬ ਮੁੰਡੇ ਮਾਰ ਦਿੱਤੇ ਇਹਨਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ। ਫਿਰ ਇੱਕ ਨੌਜਵਾਨਾਂ ਦੇ ਘਰਾਂ ਨੂੰ ਅੱਗ ਲਾਈ, ਭਗਵੰਤ ਮਾਨ ਦੀ ਪੁਲਿਸ ਨੇ ਅੱਗ ਲਗਵਾਈ। ਇਹ ਦੁਸ਼ਮਣ ਬਣਿਆ ਹੋਇਆ ਪੰਜਾਬੀਆਂ ਦਾ ਭਗਵੰਤ ਮਾਨ। ਇਹ ਸਭ ਕੁਝ ਤੁਹਾਡੇ ਸਾਹਮਣੇ ਆ। ਜਿਹੜੇ ਨੌਜਵਾਨ ਇੱਥੋਂ ਯੂਐਸਏ ਤੋਂ ਵਾਪਸ ਜਾਣਗੇ, ਫਿਰ ਸ਼ਿਕਾਰ ਭਗਵੰਤ ਮਾਨ ਕਰੇਗਾ। ਭੱਜੋ ਕਿੱਧਰ ਨੂੰ ਭੱਜੋਗੇ, ਪਾਵੋ ਵੋਟਾਂ ਭਗਵੰਤ ਮਾਨ ਨੂੰ।
ਇਹ ਭਗਵੰਤ ਮਾਨ ਜੀ, ਸਾਡੇ ਬੱਚੇ ਦੇ ਦੋ। ਭਗਵੰਤ ਮਾਨ ਜੀ, ਸਾਡੇ ਬੱਚੇ ਦੇ ਦੋ। ਭਗਵੰਤ ਮਾਨ ਜੀ, ਬੇਨਤੀ ਕਰੋ ਭਗਵੰਤ ਮਾਨ ਅੱਗੇ, ਸਾਡੇ ਬੱਚੇ ਦੇ ਦੋ। ਭਗਵੰਤ ਮਾਨ ਜੀ, ਸਾਡੇ ਬੇਨਤੀ ਹੈ ਤੁਹਾਡੇ ਅੱਗੇ, ਸਾਡੇ ਬੱਚੇ ਨੂੰ ਬਚਾਓ। ਸਾਡੇ ਬੇਟੀਆਂ
ਇੱਕ ਮਿੰਟ, ਇੱਕ ਮਿੰਟ। ਭੈਣ ਜੀ, ਅੱਜ ਕੋਰਟ 'ਚ ਪੇਸ਼ ਕਰਨ ਆਏ ਸੀ, ਕੀ ਕਹਿੰਦੇ ਆ?
ਸਾਨੂੰ ਕੁਝ ਬੱਚੇ ਨਹੀਂ ਮਿਲਾਏਗੇ, ਸਾਨੂੰ ਬੱਚੇ ਨਾਲ ਨਹੀਂ ਮਿਲਾਇਆ।
ਪੁਲਿਸ ਫਾਈਲ ਲੈ ਕੇ ਲੰਘ ਗਈ।
ਬੇਕਸੂਰ ਬੇਕਸੂਰ ਬੱਚੇ ਨੇ ਸਾਡੇ, ਧੱਕੇ ਮਾਰ ਕੇ ਸਾਡੇ ਬੱਚਿਆਂ ਨੂੰ ਲੈ ਕੇ ਗਏ ਨੇ। ਉਹ ਇੰਡੀਆ ਦੇ ਪਤਾ ਨੀ ਕੀ ਕੀ ਜ਼ੁਲਮ ਕੀਤੇ ਨੇ ਸਾਡੇ ਬੱਚਿਆਂ ਨਾਲ। ਹੁਣ ਵੀ ਸਾਡੇ ਬੱਚਿਆਂ ਨੂੰ ਭਗਵੰਤ ਮਾਨ ਸੁਣ ਲਾ, ਭਗਵੰਤ ਮਾਨ, ਸਾਡੇ ਬੱਚੇ ਮਿਲਾ ਦੋ।
ਕੀ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਉਹ ਭਗਵੰਤ ਮਾਨ, ਉਹ ਭਗਵੰਤ ਮਾਨ।
ਇਹਨਾਂ ਨੇ ਫੜੇ ਇਹਨਾਂ ਨੇ ਫੜੇ ਹੋਏ ਨੇ ਕੱਲ ਦੇ, ਰਿਪੋਰਟ ਹੋ ਗਿਆ ਇਹਨੇ ਅਮਰੀਕਾ ਤੋਂ।
ਹਾਂ। ਅੱਛਾ, ਕੀ ਕੀ ਹੁਣ ਕੀ ਬਣਿਆ ਫਿਰ? ਕੀ?
ਹੁਣ ਕੇਸ ਬਣਾ ਕੇ ਇਹਨਾਂ ਨੇ ਅੰਦਰ ਕੀਤਾ, ਸਾਨੂੰ ਮਿਲਣ ਤੱਕ ਨਹੀਂ ਦਿੱਤਾ। ਮਿਲਣ ਤਾਂ ਦਿਓ ਸਾਨੂੰ ਘੱਟੋ ਘੱਟ, ਮਿਲਣ ਤਾਂ ਦਿਓ।
ਅੱਛਾ। ਹੂੰ
ਇੰਨਾ ਵੀ ਸਰਕਾਰ ਮਰ ਗਈ ਹੈ, ਕੁਛ ਵੀ ਨਹੀਂ ਕਰ ਸਕਦੀ, ਮੁਲਾਜ਼ਮਾਂ ਨੂੰ ਵੀ ਕਹਿ ਸਕਦੀ।
ਹੂੰ।
ਇਹ ਕਰਾਣਾ ਦਿੱਲੀ ਵਾਲਾ ਹਾਲ, ਇੱਥੇ ਕਰਾਣਾ ਉਹ ਚੱਲ।
ਮੈਂ ਤੇ ਮੇਰੇ ਮਦਰ ਗਏ ਸੀ ਪੁੱਛਣ ਬਾਰੇ। ਅਸੀਂ ਮੈਂ ਜਿਸ ਤਰ੍ਹਾਂ ਗੱਲ ਸ਼ੁਰੂ ਕੀਤੀ, ਮੈਂ ਕਿਹਾ ਜੀ ਅਸੀਂ ਪ੍ਰਦੀਪ ਸਿੰਘ, ਸੰਦੀਪ ਸਿੰਘ ਜੀ ਦੇ ਮੈਂ ਬ੍ਰਦਰ ਹਾਂ, ਮੇਰੇ ਮਾਤਾ ਜੀ ਨੇ ਉਹਨਾਂ ਦੇ, ਤੇ ਇਹ ਉਹਨਾਂ ਨੂੰ ਪਤਾ ਲੱਗਿਆ ਡਿਪੋਰਟ ਹੋ ਕਰਾਏ ਨੇ, ਅਸੀਂ ਉਹਨਾਂ ਨੂੰ ਮਿਲਣਾ ਚਾਹੁੰਦੇ ਹਾਂ। ਉਹ ਕਹਿੰਦੇ ਜੀ ਉਹ ਤਾਂ ਕੱਲ੍ਹ ਨੂੰ ਮਿਲਿਓ ਤੁਸੀਂ ਆ ਕੇ। ਅਸੀਂ ਕਿਹਾ ਜੀ ਅਸੀਂ ਅਸੀਂ ਨੀਲਪੁਰ ਗੰਡਾ ਖੇੜੀ ਗਏ, ਨਹੀਂ ਉੱਥੇ ਖੰਡਾ ਖੇੜੀ ਗਏ ਸੀ ਪਤਾ ਕਰਨ। ਉਹ ਸਾਨੂੰ ਕਹਿੰਦੇ ਕਿ ਬੱਚੇ ਤੁਹਾਡੇ ਉਰੇ ਨਹੀਂ ਹੈਗੇ ਸਾਡੇ ਕੋਲ, ਉਹ ਨੀਲਪੁਰ ਚਲੇ ਗਏ ਨੇ, ਜਾਂ ਉੱਥੋਂ ਦੇ ਨੇੜੇ ਤੇੜੇ ਸਟੇਸ਼ਨ ਤੇ ਪਤਾ ਕਰੋ, ਉੱਥੇ ਹੋਣੇ ਨੇ। ਪਰ ਸਾਨੂੰ ਪਤਾ ਹੀ ਵੀਰ ਜੀ ਇਸ ਥਾਣੇ ਦੇ ਵਿੱਚ ਨੇ ਸਾਡੇ।
ਧੱਕੇ ਮਾਰ ਕੇ ਸਾਡੇ ਬੱਚਿਆਂ ਨੂੰ ਲੈ ਕੇ ਗਏ ਨੇ। ਉਹ ਇੰਡੀਆ ਦੇ ਪਤਾ ਨੀ ਕੀ ਕੀ ਜ਼ੁਲਮ ਕੀਤੇ ਨੇ ਸਾਡੇ ਬੱਚਿਆਂ ਨਾਲ। ਹੁਣ ਵੀ ਸਾਡੇ ਬੱਚਿਆਂ ਨੂੰ ਭਗਵੰਤ ਮਾਨ ਸੁਣ ਲਾ, ਭਗਵੰਤ ਮਾਨ, ਸਾਡੇ ਬੱਚੇ ਮਿਲਾ ਦੋ।
ਕੀ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?